ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਫਿਰ ਤੋਂ ਮੇਰੇ YouTube channel ਦੇ ਉੱਤੇ। ਤੇ ਅੱਜ ਦੇ ਸੂਟ ਜਿਹੜੇ ਆਉਣ ਲੱਗੇ ਜੇ, ਇਹ ਆ ਗਏ ਜੇ ਸੇਲ ਦੇ ਵਿੱਚ ਤੇ ਬਹੁਤ ਪਿਆਰੇ ਸੂਟ ਜੇ, ਜਿਨ੍ਹਾਂ ਦੇ ਵਿੱਚ ਤੁਹਾਨੂੰ ਆਪਾਂ ਕਾਟਨ ਦੇ ਸੂਟ ਵੀ ਦੇਣੇ, ਮਸਲੀਨ ਦੇ ਵੀ ਦੇਣੇ ਆ ਤੇ ਬਹੁਤ ਸੋਹਣੇ ਸੋਹਣੇ ਸੂਟ ਨੇ। ਇਹ ਤੁਹਾਨੂੰ ਆਪਾਂ ਸਾਰੇ ਦੇ ਦੇਣੇ ਅੱਜ ਸੇਲ ਦੇ ਵਿੱਚ, ਜਿਹੜੀ ਸਾਡੀ ਸੈਚਰਡੇ ਦੀ ਸੇਲ ਅੱਜ ਲਾਂਚ ਹੋਣ ਲੱਗੀ ਆ। ਚੈੱਕ ਕਰ ਲਿਓ ਤੇ ਇਹ ਤੁਸੀਂ ਜਲਦੀ ਜਲਦੀ ਬੁੱਕ ਕਰ ਲਿਓ ਤਾਂ ਜੋ ਰੱਖੜੀ ਤੱਕ ਤੁਹਾਡੇ ਤੱਕ ਮਜ਼ੇ ਨਾਲ ਪਹੁੰਚ ਸਕਣ। ਤੇ ਦੂਜੀ ਗੱਲ ਇਹ ਆ ਕਿ ਜਿਹੜੀ ਤੁਸੀਂ ਕੱਲ੍ਹ ਵੀਡੀਓ ਨੂੰ ਪਿਆਰ ਦਿੱਤਾ ਸੀ, ਸਿੰਧੀ ਬੂਟੀ ਵਾਲੇ ਸੂਟਾਂ ਨੂੰ ਇੰਨੇ ਜ਼ਿਆਦਾ ਪਿਆਰ ਦਿੱਤਾ ਤੁਸੀਂ ਕਿ ਮੈਨੂੰ ਦੁਬਾਰੇ ਰੀਸਟਾਕ ਕਰਾਉਣਾ ਪਿਆ ਉਹ ਆਪਣੇ ਕੋਲ, ਤੇ ਉਹਦੇ ਵਿੱਚ ਨਵੇਂ ਕਲਰ ਐਡ ਹੋ ਕੇ ਆ ਗਏ ਸੀ ਜੇ। ਤੇ ਜਿਹੜੇ ਕਸਟਮਰ ਰਹਿ ਗਏ ਆ, ਉਹ ਮੈਸੇਜ ਕਰ ਲਿਓ, ਮੈਂ ਫੋਟੋਆਂ ਪੋਸਟ ਕਰ ਦੂੰਗਾ ਤੁਹਾਨੂੰ ਉਹਨਾਂ ਦੀਆਂ, ਠੀਕ ਹੈ ਜੀ। ਹੁਣ ਮੈਂ ਵੀਡੀਓ ਨਹੀਂ ਉਹਨਾਂ ਦੀ ਪਾਈ ਕਿਉਂਕਿ ਉਹ ਗਿਣਤੀ ਦੇ ਸਾਰੇ ਮੇਰੇ ਹਿਸਾਬ ਨਾਲ ਮਸਾਂ ਹੀ ਆ ਕਿ 50-60 ਸੂਟ ਆਏ ਹੋਣਗੇ। ਤੇ ਬਾਕੀ ਆ ਜਾਓ, ਤੁਹਾਨੂੰ ਸੂਟ ਦਿਖਾਉਣਾ ਮੈਂ ਹੋਰ ਸੋਹਣੇ ਸੋਹਣੇ। ਤੇ ਇਹ ਸੋਹਣੇ ਸੋਹਣੇ ਕਲਰ ਸਾਰੇ ਆਉਣ ਲੱਗੇ ਜੇ ਅੱਜ ਦੀ ਵੀਡੀਓ ਦੇ ਵਿੱਚ, ਜਿਹੜੇ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਬੜੇ ਸਸਤੇ ਰੇਟਾਂ ਦੇ ਵਿੱਚ। ਇਹ ਸੂਟ ਆਪਾਂ ਤੁਹਾਨੂੰ ਦੇਣੇ ਆ ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ ਤੇ ਸੁਪਰ ਸੈਚਰਡੇ ਸੇਲ, ਸੰਡੇ ਨਹੀਂ, ਸੰਡੇ ਵਾਲੀ ਸੇਲ ਆਪਾਂ ਫੇਰ ਪਾਵਾਂਗੇ। ਤੇ ਜਿਹੜਾ ਸਿੰਧੀ ਬੂਟੀ ਦਾ ਸਟਾਕ ਸੀਗਾ, ਉਹ ਸਾਰਾ ਹੋ ਗਿਆ ਖਤਮ। ਤੇ ਆਪਣੇ ਕੋਲ ਸੂਟ ਚੈੱਕ ਕਰਾਉਣੇ ਤੁਹਾਨੂੰ ਅੱਜ, ਸੋਹਣੇ ਸੋਹਣੇ ਆਏ ਆ। ਇੱਕ ਹੋਰ ਆਪਣੇ ਕੋਲ ਡਿਜ਼ਾਈਨ ਰੈਡੀ ਹੋ ਕੇ ਆ ਗਿਆ, ਇਹਦੀਆਂ ਵੀ ਆਪਾਂ ਫੋਟੋਆਂ ਹੀ ਪੋਸਟ ਕਰਾਂਗੇ ਕਿਉਂਕਿ ਇਹਦੀ ਵੀਡੀਓ ਜਿਹੜੀ ਆ ਉਹ ਪੈਣੀ ਨਹੀਂ ਗੀ। ਸੂਟ ਇਹ ਵੀ ਘੱਟ ਆ ਆਪਣੇ ਕੋਲ, ਇਹ ਵੀ ਆਪਾਂ ਤੁਹਾਨੂੰ ਦੇ ਦਾਂਗੇ ਬਹੁਤ ਸਸਤੇ ਜਿਹੇ ਤੇ ਰੀਜ਼ਨੇਬਲ ਰੇਟ ਦੇ ਵਿੱਚ। ਇਹਦੇ ਨਾਲ ਬਾਹਾਂ ਦੇ ਉੱਪਰ ਵਰਕ ਜਿਹੜਾ ਉਹ ਵੀ ਰੈਡੀ ਹੋ ਗਿਆ ਜੇ। ਇਹਨਾਂ ਦੀਆਂ ਆਪਾਂ ਫੋਟੋਆਂ ਪਾਵਾਂਗੇ ਗਰੁੱਪ 'ਚ, ਤੁਸੀਂ ਐਡ ਹੋ ਜਿਓ ਤੇ ਉੱਥੇ ਆਪਾਂ ਸਾਰੇ ਸੂਟ ਅਪਲੋਡ ਕਰਾਂਗੇ। ਤੇ ਇਹ ਕਰਿਓ ਚੈੱਕ ਪਹਿਲੇ ਸੂਟ ਜਿਹੜੇ ਆਪਾਂ ਤੁਹਾਨੂੰ ਬਹੁਤ ਸੋਹਣੇ ਦੇਣੇ ਆ ਤੇ ਸਸਤੇ ਰੇਟਾਂ 'ਚ ਦੇਣੇ ਆ, ਕੁਆਲਿਟੀ ਸੁਪਰ ਦੇਣੀ ਆ। ਤੇ ਫੈਬਰਿਕ ਪਲੀਜ਼ ਚੰਗੀ ਤਰ੍ਹਾਂ ਸੁਣ ਲਿਓ, ਬਹੁਤ ਸਾਰੇ ਕਸਟਮਰ ਭੈਣਾਂ ਸਾਡੀਆਂ ਕਨਫਿਊਜ਼ ਹੋ ਜਾਂਦੀਆਂ, ਖਾਲੀ ਕੱਲੀ ਵੀਡੀਓ ਚੱਲਦੀ ਵੇਂਹਦੀਆਂ ਰਹਿੰਦੀਆਂ, ਡਿਜ਼ਾਈਨ ਵੇਂਹਦੀਆਂ ਰਹਿੰਦੀਆਂ, ਆਡੀਓ ਨਹੀਂ ਸੁਣਦੀਆਂ। ਸੋ ਪਲੀਜ਼ ਆਵਾਜ਼ ਮਾੜੀ ਜਿਹੀ ਉੱਚੀ ਕਰ ਲਓ ਤੇ ਸੂਟ ਜਿਹੜੇ ਆ ਉਹ ਤੁਸੀਂ ਚੰਗੀ ਤਰ੍ਹਾਂ ਮੇਰੇ ਕੋਲ ਕੱਪੜਾ ਸੁਣ ਲਿਓ, ਕੱਟ ਸੁਣ ਲਿਓ, ਹਰ ਇੱਕ ਚੀਜ਼ ਮੈਂ ਡਿਟੇਲ ਦੱਸੂਗਾ ਇਹਨਾਂ ਦੇ ਵਿੱਚ। ਪਹਿਲੀ ਗੱਲ ਤਾਂ ਇਹਨਾਂ ਸੂਟਾਂ ਦੇ ਲਾਈਨਿੰਗ ਲਾ ਕੇ ਸਟਿਚ ਹੋਣੇ ਜੇ। ਇਹ ਹੈਗੇ ਜੇ ਮਸਲੀਨ ਦੇ। ਇਹ ਸਾਰੇ ਸੂਟ ਆਉਂਦੇ ਜੇ ਪਾਰਟੀ ਵੇਅਰ ਫੈਬਰਿਕ ਦੇ ਉੱਤੇ, ਠੀਕ ਹੈ ਜੀ। ਇਹ ਲੋਕਲ ਫੈਬਰਿਕ ਕੋਈ ਨਹੀਂ ਹੁੰਦਾ, ਇਹ ਹੁੰਦੇ ਜੇ party wear suit, fancy suit, ਜਿਹੜੇ ਤੁਸੀਂ ਹੁਣ ਰੱਖੜੀ ਦੇ ਉੱਤੇ ਇੱਕ ਦੂਜੇ ਭੈਣ ਭਰਾਵਾਂ ਨੂੰ ਗਿਫਟ ਦੇ ਸਕਦੇ ਜੇ, ਇੱਧਰ ਉੱਧਰ ਇਹਨਾਂ ਸੂਟਾਂ ਦਾ ਆਦਾਨ ਪ੍ਰਦਾਨ ਵਧੀਆ ਕਰ ਸਕਦੇ ਜੇ। ਫੈਂਸੀ ਆਈਟਮਾਂ ਨੇ। ਰੇਟ ਆਉਣਾ ਜੇ ਇਹਨਾਂ ਦਾ ਸਿਰਫ 645 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਹ ਆ ਗਈ ਜੇ ਸੈਚਰਡੇ ਸੇਲ, ਸ਼ਨੀਵਾਰ ਦੀ ਸੇਲ। ਕਲਰ ਬਹੁਤ ਸੋਹਣੇ ਜੇ ਤੇ ਜਲਦੀ ਜਲਦੀ ਬੁੱਕ ਕਰ ਲਿਓ ਤੇ ਆਪਣੇ ਸਕਰੀਨਸ਼ਾਟ ਜਿਹੜੇ ਜੇ ਲੈ ਕੇ ਮੈਨੂੰ ਜਰੂਰ ਭੇਜਿਓ, ਫਿਰ ਉਸ ਤੋਂ ਬਾਅਦ ਬੁਕਿੰਗ ਜਿਹੜੀ ਫਾਈਨਲ ਹੋਣੀ ਆ। ਤੇ ਆਹ ਇੱਕ ਸੋਹਣਾ ਜਿਹਾ ਕਲਰ ਚੈੱਕ ਕਰ ਲਿਓ, ਇਹ ਆ ਗਿਆ ਜੇ ਲਾਈਟ ਮਾਊਸ ਕਲਰ ਤੇ ਇਹ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਫੈਬਰਿਕ ਆਉਣਾ ਜੇ ਮਸਲੀਨ ਦਾ, ਪਲੀਜ਼ ਚੰਗੀ ਤਰ੍ਹਾਂ ਸੁਣ ਲਿਓ। ਤੇ ਵਰਕ ਬਹੁਤ ਸੋਹਣੇ ਨੇ, ਐਮਬ੍ਰੋਇਡਰੀ ਵਰਕ ਹੋਏ ਜੇ ਉੱਤੇ, ਸਾਰਾ ਤਿੱਲੇ ਦਾ ਵਰਕ ਜੇ, ਸਾਰਾ ਜਾਲ ਜਿਹੜਾ ਜੇ ਐਮਬ੍ਰੋਇਡਰੀ ਦੇ ਨਾਲ ਭਰਿਆ ਪਿਆ ਜੇ। ਰੇਟ ਹੈਗਾ ਜੇ 645 ਰੁਪਏ। ਦੁਪੱਟੇ ਆਉਣਗੇ ਨਾਲ ਮਸਲੀਨ ਦੇ ਇਹਨਾਂ ਦੇ।
ਕਲਰ ਆ ਗਿਆ ਜੇ ਬਹੁਤ ਜ਼ਿਆਦਾ ਸੋਹਣਾ ਸੀ ਗ੍ਰੀਨ ਜਿਹਾ, ਤੇ ਇਹ ਤੁਸੀਂ ਸੂਟ ਚੈੱਕ ਕਰ ਸਕਦੇ ਜੇ, ਫਿਨਿਸ਼ਿੰਗ ਤੇ ਸ਼ਾਈਨਿੰਗ ਇਹਨਾਂ ਦੀ। ਕਲਰ ਚੈੱਕ ਕਰਿਓ ਕਿੰਨਾ ਜ਼ਿਆਦਾ ਸੋਹਣਾ ਤੇ ਫੈਂਸੀ ਆ, ਤੇ ਇਹ ਤੁਸੀਂ ਲੈ ਸਕਦੇ ਜੇ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਮਸਲੀਨ ਤੇ ਪੂਰੇ ਘੈਂਟ ਰੱਖੜੀ ਦੇ ਉੱਤੇ ਪਾਉਣ ਵਾਲੇ ਸੂਟ ਜੇ, ਫੈਂਸੀ ਆਈਟਮਾਂ ਨੇ। ਰੇਟ ਕਰਤਾ ਜੇ ਇਹਨਾਂ ਦਾ ਸਿਰਫ 645 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਕਲਰ ਚੈੱਕ ਕਰੀ ਜਾਇਓ ਜੀ ਸਾਰੇ ਹੀ ਇਹਨਾਂ ਦੇ, ਤੁਹਾਨੂੰ ਆਪਾਂ ਸੁਪਰ ਲੈਵਲ ਦੇ ਕਲਰ ਦੇਣੇ ਆ। ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗਾਂ ਦੇ ਨਾਲ ਦੇਣੇ ਤੁਹਾਨੂੰ। ਇਹਨਾਂ ਦੇ ਫਰੰਟ ਵਰਕ ਆ, ਬਾਜੂ ਵਰਕ ਨਹੀਂ ਜੇ ਹੈਗਾ। ਬਹੁਤ ਸਾਰੇ ਕਸਟਮਰ ਮੈਨੂੰ ਮੈਸੇਜ ਕਰਦੇ ਆ, ਇਹਨਾਂ ਦੀਆਂ ਬਾਹਾਂ ਦੇ ਉੱਪਰ ਵਰਕ ਹੈਗਾ? ਨਹੀਂ ਜੇ, ਬਾਹਾਂ ਦੇ ਉੱਪਰ ਨਹੀਂ ਜੇ ਵਰਕ ਹੈਗਾ। ਦੂਜੀ ਗੱਲ ਇਹ ਆ, ਜਿਹੜੇ ਸੂਟ ਦੇ ਉੱਪਰ ਵਰਕ ਆਊਗਾ, ਮੈਂ ਤੁਹਾਨੂੰ ਉਹਦਾ ਵਰਕ ਜ਼ਰੂਰ ਦੱਸੂਗਾ, ਜਿਹਦੇ ਵਿੱਚ ਨਹੀਂ ਹੈਗਾ, ਉਹਦੇ ਨਾਲ ਨਹੀਂ ਹੈਗਾ। ਤੇ ਇਹ ਤੁਸੀਂ ਲੈ ਸਕਦੇ ਜੇ 645 ਰੁਪਈਆਂ ਦੇ ਵਿੱਚ। ਫੈਬਰਿਕ ਦੀ ਕੱਟ ਜਿਹੜੀ ਆਉਣੀ ਜੇ 5 ਮੀਟਰ ਦੇ ਕਰੀਬ ਆਉਣਾ ਜੇ ਫੈਬਰਿਕ ਇਹ। ਤੇ ਇਹ ਤੁਸੀਂ ਬਹੁਤ ਸੋਹਣੀ ਸ਼ੇਡ ਲੈ ਸਕਦੇ ਜੇ ਪਿਸਤਾ ਕਲਰ ਦੇ ਉੱਤੇ। ਚੈੱਕ ਕਰਿਓ, ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ 645 ਰੁਪਈਆਂ ਦੇ ਵਿੱਚ। ਤੇ ਆਹ ਚੈੱਕ ਕਰਿਓ, ਇਹ ਵੀਡੀਓ ਦਾ ਲਾਸਟ ਸੂਟ ਜੇ। ਇਸ ਤੋਂ ਬਾਅਦ ਜਿਹੜੇ ਹੁਣ ਪਲੱਸ ਰੇਂਜ ਦੇ ਸ਼ੁਰੂ ਹੋਣ ਵਾਲੇ ਆ ਸੂਟ, ਉਹ ਵੀ ਜ਼ਰੂਰ ਚੈੱਕ ਕਰਕੇ ਜਾਇਓ। ਤੇ ਆਹ ਚੈੱਕ ਕਰਿਓ ਜੀ, ਬਹੁਤ ਸੋਹਣਾ ਸ਼ੇਡ ਜੇ, ਜਿਹਦੇ ਵਿੱਚ ਮੂੰਗੀਆ ਕਲਰ ਦਾ ਸੂਟ ਆਉਣਾ ਤੁਹਾਡੇ ਕੋਲ। ਤੇ ਇਹਦੇ ਤੁਸੀਂ ਵਰਕ ਵੇਖਿਓ ਪਹਿਲਾਂ ਦਾ, ਨੈਕ ਦਾ ਡਿਜ਼ਾਈਨ ਸੋਹਣਾ ਜਿਹਾ ਚੈੱਕ ਕਰਿਓ, ਐਮਬ੍ਰੋਇਡਰੀ ਵਰਕ ਵੇਖੋ ਕਿੰਨਾ ਜ਼ਿਆਦਾ ਪਿਆਰਾ ਆ। ਤੇ ਇਹਦੇ ਫਰੰਟ 'ਚ ਹੋਰ ਕੋਈ ਵਰਕ ਨਹੀਂ ਹੈਗਾ ਤੇ ਨਾਲ ਇਹਦੀਆਂ ਬਾਹਾਂ ਦੇ ਉੱਤੇ ਡਿਜ਼ਾਈਨ ਤੁਹਾਨੂੰ ਬਣਿਆ ਮਿਲ ਜੂਗਾ ਜੀ। ਚੈੱਕ ਕਰ ਲਿਓ, ਬਹੁਤ ਸੋਹਣੀਆਂ ਬਾਜੂ ਇਹਦੀਆਂ ਬਣੀਆਂ ਜੇ ਨਾਲ। ਦੁਪੱਟਾ ਮਸਲੀਨ ਦਾ ਆਉਣਾ ਜੇ ਟਾਈ ਐਂਡ ਡਾਈ the, check ਕਰ ਲਿਓ। ਤੇ ਇਹ ਵੀ ਤੁਹਾਨੂੰ ਮਸਲੀਨ ਦੇ ਉੱਪਰ ਹੀ ਫੈਬਰਿਕ ਆਉਣਾ ਜੇ। ਇਹ ਵੀ ਸੂਟ ਜਿਹੜਾ ਜੇ ਮਸਲੀਨ ਦਾ ਆ, ਬਹੁਤ ਪਿਆਰਾ ਸੂਟ ਆ। ਤੇ ਆ ਜੇ ਸੋਹਣਾ ਜਿਹਾ ਸੂਟ ਤੇ ਸੋਹਣੀ ਜਿਹੀ ਲੁੱਕ ਇਹਦੀ। ਰੇਟ ਇਹਦਾ ਵੀ ਰਹੂਗਾ ਜੇ ਸਿਰਫ ਤੇ ਸਿਰਫ 745 ਰੁਪਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। 645, ਹੁਣ ਆ ਗਏ 745। ਚੈੱਕ ਕਰ ਲਿਓ, ਇਹ ਵੀ ਸ਼ਾਨਦਾਰ ਜਿਹਾ ਸੂਟ ਜੇ, ਕਲਰ ਆ ਗਿਆ ਜੇ ਰੈੱਡ। ਜਲਦੀ ਜਲਦੀ ਬੁੱਕ ਕਰ ਲਿਓ, ਇਸ ਤੋਂ ਪਹਿਲਾਂ ਕਿ ਸਟਾਕ ਜਿਹੜਾ ਜੇ ਉਹ ਖਤਮ ਹੋ ਜੇ। ਦੁਪੱਟੇ ਨਾਲ ਆ ਗਏ ਜੇ ਇਹਨਾਂ ਦੇ ਟਾਈ ਐਂਡ ਡਾਈ ਦੇ ਬਹੁਤ ਸੋਹਣੇ, ਤੇ ਐਮਬ੍ਰੋਇਡਰੀ ਜਿਹੜੀ ਆ, ਬਾਹਾਂ ਦੇ ਡਿਜ਼ਾਈਨ ਜਿਹੜੇ ਜੇ ਤੁਹਾਨੂੰ ਨਾਲ ਇਹਨਾਂ ਦੇ ਬਣੇ ਮਿਲ ਜਾਣਗੇ। ਤੇ ਆਹ ਸੋਹਣਾ ਜਿਹਾ ਡਿਜ਼ਾਈਨ, ਲੈਂਥ ਦੀ ਇਹਦੀ ਕੋਈ ਪ੍ਰੋਬਲਮ ਨਹੀਂ ਜੇ, ਓਪਨ ਲੈਂਥ ਬਣਾ ਸਕਦੇ ਜੇ, ਇਹਦੀ ਫਰੋਕ ਬਣਾ ਸਕਦੇ ਜੇ, ਡਰੈਸ, ਗਾਊਨ ਕੁਝ ਵੀ ਇਹਦਾ ਰੈਡੀ ਕਰ ਸਕਦੇ ਜੇ। ਫਰੋਕ ਇਹਦੀ ਬਹੁਤ ਸੋਹਣੀ ਬਣੂਗੀ, ਜਿਹੜੀ ਮਰਜ਼ੀ ਬਣਾ ਲਿਓ, ਚਾਹੇ ਏ ਲਾਈਨ ਬਣਾ ਲਿਓ, ਚਾਹੇ ਤੁਸੀਂ ਬਾਕਸ ਪਲੇਟ ਪਾ ਕੇ ਜੋ ਮਰਜ਼ੀ ਬਣਾ ਸਕਦੇ ਜੇ। ਤੇ ਇਹ ਕਲਰ ਆ ਗਿਆ ਜੇ ਲਵੈਂਡਰ ਸ਼ੇਡ, ਵੀਡੀਓ 'ਚ ਥੋੜਾ ਡਾਰਕ ਆਉਣ ਡਿਆ ਜੇ, ਓਰੀਜਨਲ ਦੇ ਵਿੱਚ ਲਾਈਟ ਜੇ। ਨਾਲ ਫਰੋਜੀ ਦਾ ਕੰਟਰਾਸਟ ਜੇ ਬਹੁਤ ਜ਼ਿਆਦਾ ਸੋਹਣਾ। ਤੇ ਇਹ ਤੁਸੀਂ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਸੋਹਣਾ ਜਿਹਾ ਸੂਟ ਸਿਰਫ 600, 745 ਰੁਪਈਆਂ ਦੇ ਵਿੱਚ। ਆ ਗਿਆ ਜੇ ਰਸਟ ਕਲਰ ਇਹਦੇ ਵਿੱਚ। ਇਹ ਵੀ ਤੁਸੀਂ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਬੁੱਕ ਕਰ ਸਕਦੇ ਜੇ, ਸਿੰਗਲ ਸਿੰਗਲ ਸੂਟ ਬੁੱਕ ਕਰ ਸਕਦੇ ਜੇ ਤੇ ਆਪਣੇ ਗਿਫਟ ਜਿਹੜੇ ਜੇ ਰੱਖੜੀ ਤੋਂ ਪਹਿਲਾਂ ਪਹਿਲਾਂ ਆਪਣੇ ਘਰਾਂ ਤੱਕ ਮੰਗਾ ਸਕਦੇ ਜੇ। ਆਪਣੇ ਚਾਹਵਾਨ ਪਿਆਰਿਆਂ ਨੂੰ ਗਿਫਟ ਜ਼ਰੂਰ ਦਿਓ ਸੋਹਣੇ ਸੋਹਣੇ ਸੂਟਾਂ ਦੇ, ਤੇ ਬੁੱਕ ਕਰੋ 745 ਰੁਪਈਆਂ ਦੇ ਵਿੱਚ। ਤੇ ਆ ਵੀ ਚੈੱਕ ਕਰੋ, ਬਹੁਤ ਸੋਹਣਾ ਸੂਟ ਜੇ ਆ ਗਿਆ ਮਸਟਰਡ ਕਲਰ। ਕਲਰ ਚਾਰਟ ਤੁਹਾਨੂੰ ਅੱਜ ਆਪਾਂ ਇੱਕੇ ਵੀਡੀਓ 'ਚ ਸਾਰੇ ਦੇ ਦੇਣੇ ਆ, ਲਾਈਟ ਵੀ ਡਾਰਕ ਵੀ, ਜਿਹੜੇ ਮਰਜ਼ੀ ਲੈ ਲਿਓ।
ਅੱਛਾ, ਇਹ ਲਾਸਟ ਸੀਗਾ। ਲਓ ਜੀ, ਇਹ ਮਸਲੀਨ ਦਾ ਸੀਗਾ ਲਾਸਟ। ਹੁਣ ਸ਼ੁਰੂ ਹੋਣ ਲੱਗੇ ਜੇ ਆਪਣੇ ਕੋਲ ਪੇਂਟ ਦੇ ਉੱਤੇ, ਜਿਹਦੇ ਵਿੱਚ ਫੈਬਰਿਕ ਤੁਹਾਨੂੰ ਮੈਂ ਦਿਖਾ ਦਿੰਦਾ। ਇਹ ਆਉਣਾ ਜੇ ਕੈਮਰਿਕ ਕਾਟਨ ਦਾ, ਠੀਕ ਹੈ ਜੀ। ਕੈਮਰਿਕ ਕਾਟਨ ਦੀ ਸੂਟ ਰਹਿਣ ਵਾਲਾ ਜੇ, ਆਲ ਓਵਰ 5 ਮੀਟਰ ਦੀ ਕੱਟ ਜੇ। ਤੇ ਆਹ ਲਓ ਚੈੱਕ ਕਰਿਓ, ਲੇਸਿਸ ਦਾ ਵਰਕ ਬਹੁਤ ਸੋਹਣਾ ਜੇ। ਸੂਟ ਹੈਗਾ ਜੇ ਲਾਈਟ ਫਰੋਜੀ ਕਲਰ ਦਾ। ਤੇ ਜਲਦੀ ਜਲਦੀ ਬੁੱਕ ਕਰ ਲਿਓ। ਸਾਰੇ ਸੂਟ ਦੇ ਉੱਤੇ ਮਿਲ ਜੂ ਤੁਹਾਨੂੰ ਬਲੌਕ ਪੇਂਟ ਤੇ ਪਲੱਸ ਲੇਸਿਸ ਦਾ ਵਰਕ ਜਿਹੜਾ ਜੇ ਨਾਲ ਐਡ ਆਨ ਹੋਇਆ ਇਹਦੇ। ਤੇ ਆਹ ਸੋਹਣਾ ਜਿਹਾ ਤੁਸੀਂ ਇਹਦਾ ਦੁਪੱਟਾ ਵੀ ਵੇਖ ਸਕਦੇ ਜੇ, ਦੁਪੱਟੇ ਦੇ ਉੱਪਰ ਵੀ ਤੁਹਾਨੂੰ ਬਹੁਤ ਸੋਹਣਾ ਬਲੌਕ ਹੋਇਆ ਮਿਲ ਜੂਗਾ ਤੇ ਨਾਲ ਇਹਦੇ ਲੈਸ ਲੱਗੀ ਆਊਗੀ ਜੇ ਬਹੁਤ ਸੋਹਣੀ। ਖੋਲ੍ਹ ਕੇ ਦਿਖਾ ਦਿਓ ਭਾਜੀ ਕਹਿੰਦੇ, ਖੋਲ੍ਹ ਕੇ ਦਿਖਾ ਦਿੰਦੇ ਆ। ਚੈੱਕ ਕਰੋ ਜੀ, ਆਹ ਲਓ ਜੀ, ਦੁਪੱਟਾ ਚੈੱਕ ਕਰੋ ਜੀ, ਫਰੋਜੀ ਕਲਰ ਦਾ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਰੇਟ ਇਹਦਾ ਵੀ ਅੱਜ ਆਪਾਂ ਕਰਤਾ ਜੇ 745 ਰੁਪਈਏ। ਇਹਦੇ ਵਿੱਚ ਆ ਗਈ ਜੇ ਆਪਣੇ ਕੋਲ ਲੈਮਨ ਸ਼ੇਡ, ਇਹ ਵੀ ਬਹੁਤ ਸੋਹਣੀ ਸ਼ੇਡ ਜੇ, ਬਹੁਤ ਜ਼ਿਆਦਾ ਪਿਆਰਾ ਸੂਟ ਜੇ। ਜਲਦੀ ਜਲਦੀ ਬੁੱਕ ਕਰੋ, ਸਕਰੀਨਸ਼ਾਟ ਲੈ ਕੇ ਤੇ ਆਪਣੇ ਭੇਜੋ ਮੈਨੂੰ ਦਿੱਤੇ ਹੋਏ ਨੰਬਰ ਦੇ ਉੱਤੇ, ਤੇ ਪੇਮੈਂਟ ਵੀ ਉਸੇ ਨੰਬਰ ਤੇ ਹੋ ਜਾਣੀ ਜੇ, ਸੇਮ ਨੰਬਰ ਦੇ ਉੱਤੇ। ਅੱਗੇ ਆ ਗਿਆ ਜੇ ਲਵੈਂਡਰ ਕਲਰ, ਇਹ ਵੀ ਆ ਗਿਆ ਜੇ। ਵੀਡੀਓ 'ਚ ਥੋੜ੍ਹਾ ਜਿਹਾ ਡਾਰਕ ਆ ਤੇ ਓਰੀਜਨਲ 'ਚ ਲਾਈਟ ਆ। ਸਕਰੀਨਸ਼ਾਟ ਲੈ ਕੇ ਬੁੱਕ ਕਰੋ, ਸਕਰੀਨਸ਼ਾਟ ਜਿਹੜਾ ਜੀ ਦਿੱਤੇ ਹੋਏ ਨੰਬਰ ਤੇ ਭੇਜੋ ਤੇ ਪੇਮੈਂਟ ਜਿਹੜੀ ਜੇ ਸੇਮ ਨੰਬਰ ਦੇ ਉੱਤੇ ਹੋ ਜਾਣੀ ਆ ਤੇ ਆਪਣੇ ਆਰਡਰ ਜਿਹੜੇ ਬੁੱਕ ਕਰੋ। ਇਹ ਵੀ ਲਾਸਟ ਹੈ। ਲਓ ਜੀ, ਇਹ ਪੇਂਟ ਵਾਲਿਆਂ 'ਚ ਵੀ ਲਾਸਟ ਸੂਟ ਜੇ। ਤੇ ਆ ਵੀ ਆਪਣੇ ਕੋਲ ਇੱਕ ਇੱਕ ਸੂਟ ਰਹਿ ਗਿਆ ਜੇ, ਇਹ ਵੀ ਆਪਾਂ ਤੁਹਾਨੂੰ ਦੇ ਦੇਣਾ ਅੱਜ ਬੜੇ ਸਸਤੇ ਰੇਟਾਂ 'ਚ, ਜਿਹਦੇ ਵਿੱਚ ਆ ਗਿਆ ਬਹੁਤ ਸੋਹਣਾ ਇੰਡੀਗੋ ਕਲਰ ਤੇ ਇਹਦੇ ਨਾਲ ਦੁਪੱਟਾ ਟਾਈ ਐਂਡ ਡਾਈ ਦਾ ਆ ਗਿਆ ਮਸਲੀਨ ਦਾ ਤੇ ਇਹਦੇ ਵੀ ਨਾਲ ਬਾਹਾਂ ਦੇ ਉੱਤੇ ਵਰਕ ਜੇ। ਇਹ ਵੀ ਸੂਟ 850, 900 ਦੀ ਰੇਂਜ ਦੇ ਸੀ, ਜਿਹੜੇ ਆਪਾਂ ਤੁਹਾਨੂੰ ਦੇਣ ਲੱਗੇ ਹਾਂ ਅੱਜ 745 ਰੁਪਈਆਂ ਦੇ ਵਿੱਚ। ਇਹ ਆਉਣਾ ਜੇ ਪਿਓਰ ਕੈਮਰਿਕ ਕਾਟਨ ਦੇ ਉੱਤੇ ਸੂਟ, ਬਹੁਤ ਸੋਹਣਾ ਸਟੱਫ ਜੇ, ਬਹੁਤ ਜ਼ਿਆਦਾ ਪਿਆਰਾ ਸੂਟ ਜੇ ਤੇ ਇਹ ਤੁਸੀਂ ਕੈਮਰਿਕ ਕਾਟਨ ਦਾ ਸੂਟ ਬੁੱਕ ਕਰ ਸਕਦੇ ਜੇ। ਤੇ ਆਹ ਕਲਰ ਆ ਗਿਆ ਜੇ ਰਾਇਲ ਬਲੂ ਤੇ ਵੀਡੀਓ 'ਚ ਜ਼ਿਆਦਾ ਡਾਰਕ ਜੇ, ਓਰੀਜਨਲ 'ਚ ਲਾਈਟ ਜੇ। ਚੈੱਕ ਕਰ ਲਿਓ, ਸਕਰੀਨਸ਼ਾਟ ਲੈ ਲਿਓ। ਤੇ ਆਹ ਸੂਟ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸ਼ਿਪਿੰਗ ਫ੍ਰੀ ਦੇ ਵਿੱਚ ਆਲ ਓਵਰ ਇੰਡੀਆ 'ਚ, ਰੇਟ 745 ਰੁਪਈਆਂ ਦੇ ਨਾਲ, ਜਿਹਦੇ ਵਿੱਚ ਤੁਹਾਨੂੰ ਐਡ ਮਿਲ ਜੂਗਾ। ਇਹਦੀਆਂ ਬਾਹਾਂ ਦੇ ਉੱਤੇ ਡਿਜ਼ਾਈਨ ਸੋਹਣਾ ਜਿਹਾ ਬਣਿਆ ਤੇ ਆਹ ਜਿਹੜਾ ਇਹਦਾ ਘੇਰਾ ਰਹਿੰਦਾ ਜੇ, ਉਹ ਰਹਿੰਦਾ ਜੇ 19 ਤੋਂ 20 ਦਾ, ਤੇ ਜਿਹੜੀ ਇਹਦੀ ਲੈਂਥ ਰਹਿੰਦੀ ਜੇ ਉਹ 20, 21 ਜਿਹੜੀ ਆ ਚਾਕਾਂ ਦੀ ਲੈਂਥ ਰਹਿੰਦੀ ਜੇ। ਘੇਰਾ ਜਿਹੜਾ ਜੇ ਇਹਦਾ 19 ਤੋਂ 20 ਤੱਕ ਰੈਡੀ ਹੁੰਦਾ ਜੇ। ਨੈਕ ਤੋਂ ਲੈ ਕੇ ਤੇ ਘੇਰੇ ਤੱਕ ਦੀ ਲੈਂਥ ਜਿਹੜੀ ਇਹਦੀ ਜੇ 42 ਤੱਕ ਰੈਡੀ ਹੁੰਦੀ ਜੇ। ਠੀਕ ਹੈ ਜੀ, ਹੁਣ ਆਪਣੇ ਹਿਸਾਬ ਨਾਲ ਤੁਸੀਂ ਹਿਸਾਬ ਲਾ ਲਿਓ ਵੀ ਕਿਹੜੇ ਕਿਹੜੇ ਕਸਟਮਰ ਦਾ ਸੂਟ ਬਣ ਸਕਦਾ, ਕਿਹਦਾ ਨਹੀਂ ਬਣ ਸਕਦਾ। ਆਪਸ਼ਨ ਕੋਈ ਨਹੀਂ ਜੇ ਹੈਗੀ, ਸਿਰਫ ਇਹਦੇ ਵਿੱਚ ਵੀ ਸਿੰਗਲ ਸਿੰਗਲ ਹੀ ਜੇ ਬਸ। ਤੇ ਆ ਵੀ ਆ ਗਿਆ ਜੇ ਅੱਗੇ ਜਾਮਣੀ ਸ਼ੇਡ, ਇਹ ਵੀ ਬੜੀ ਸੋਹਣੀ ਸ਼ੇਡ ਜੇ ਤੇ ਬੜਾ ਹੀ ਸੋਹਣਾ ਸੂਟ ਜੇ। ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਫ੍ਰੀ ਸ਼ਿਪਿੰਗ ਦੇ ਨਾਲ। ਰੇਟ ਸੇਮ ਆਊਗਾ ਜੇ 745 ਰੁਪਈਏ। ਬਾਹਾਂ ਦੇ ਉੱਪਰ ਵਰਕ ਐਡ ਆਨ ਹੋਏਗਾ ਇਹਨਾਂ ਦੇ ਵੀ। ਤੇ ਆ ਵੀ ਫੇਰ ਆ ਗਿਆ ਜੇ ਆਪਣੇ ਕੋਲ ਇੰਡੀਗੋ ਜਿਹਾ ਕਲਰ, ਪਿਆਰਾ ਜਿਹਾ, ਘੈਂਟ ਜਿਹਾ। ਤੇ ਇਹ ਵੀ ਤੁਸੀਂ ਲੈ ਸਕਦੇ ਜੇ ਸਿਰਫ ਤੇ ਸਿਰਫ ਆਪਣੇ ਕੋਲ 745 ਰੁਪਈਆਂ ਦੇ ਵਿੱਚ। ਤੇ ਇਹ ਸੋਹਣੇ ਸੋਹਣੇ ਸੂਟ ਜਿਹੜੇ ਅੱਜ ਆਪਾਂ ਤੁਹਾਨੂੰ ਪਾਤੇ ਸੁਪਰ ਸੰਡੇ ਸੇਲ। ਅੱਛਾ ਸੱਚ, ਇੱਕ ਸੂਟ ਰਹਿ ਗਿਆ, ਆਹ ਖੋਲ੍ਹ ਦਿਓ ਭਾਜੀ। ਇਹ ਪ੍ਰਿੰਟ ਸੂਟ ਰਹਿ ਗਿਆ ਇੱਕ ਆਪਣੇ ਕੋਲ, ਇਹ ਵੀ ਤੁਹਾਨੂੰ ਅੱਜ ਆਪਾਂ ਦੇ ਦਿੰਦੇ ਆ। ਕੱਟ ਵਰਕ ਬਹੁਤ ਸੋਹਣਾ ਜੇ, ਸੂਟ ਬਹੁਤ ਪਿਆਰਾ ਜੇ, ਸ਼ਾਨਦਾਰ, ਜਾਨਦਾਰ ਤੇ ਵਜਨਦਾਰ।
ਸੂਟ ਦਾ ਵਜ਼ਨ ਵੀ ਹੈਗਾ ਆ, ਕੁਆਲਿਟੀ ਵੀ ਹੈਗੀ ਆ। ਇਹ ਆਉਣਾ ਜੇ ਸਰਪਲਸ ਕਾਟਨ ਦਾ ਤੇ ਬਹੁਤ ਸੋਹਣਾ ਇਹਦੇ ਵਰਕ ਜੇ, ਕੱਟ ਵਰਕ, ਲੇਜ਼ਰ ਵਰਕ, ਨਾਲ ਸਾਰੇ ਲੇਸਿਸ ਦਾ, ਨਹੀਂ ਸੌਰੀ, ਐਮਬ੍ਰੋਇਡਰੀ ਵਰਕ ਜੇ, ਲੇਸ ਨਹੀਂ ਗੀ, ਸਾਰਾ ਐਮਬ੍ਰੋਇਡਰੀ ਵਰਕ ਜੇ। ਦੁਪੱਟਾ ਨਾਲ ਇਹਦੇ ਆਉਣਾ ਜੇ ਬਹੁਤ ਪਿਆਰਾ ਜਿਹਾ ਟਾਈ ਐਂਡ ਡਾਈ the, muslin ਦਾ। ਤੇ ਇਹ ਤੁਸੀਂ ਬੁੱਕ ਕਰ ਸਕਦੇ ਜੀ ਸਾਡੇ ਕੋਲ ਸੇਮ ਰੇਟ, ਸੇਮ ਰੇਂਜ ਦੇ ਵਿੱਚ 745 ਰੁਪਈਆਂ ਦੇ ਵਿੱਚ। ਸ਼ਿਪਿੰਗ ਫ੍ਰੀ ਦਵਾਂਗੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹ ਤੁਸੀਂ ਸਾਡੇ ਸੋਹਣੇ ਸੋਹਣੇ ਸੂਟ ਜਿਹੜੇ ਜੇ ਬੁੱਕ ਕਰੋ ਤੇ ਆਪਣੇ ਪਿਆਰਿਆਂ ਨੂੰ ਗਿਫਟ ਜਿਹੜੇ ਜੇ ਰੱਖੜੀ ਤੇ ਦਿਓ। ਹੋਰ ਨਵੇਂ ਸੂਟ ਤੇ ਨਵੇਂ ਡਿਜ਼ਾਈਨ ਵੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ, Instagram page ਨੂੰ ਫੋਲੋ ਕਰ ਲਿਓ। ਫਿਰ ਮਿਲਦੇ ਹਾਂ ਨਵੇਂ ਸੂਟਾਂ ਦੇ ਨਾਲ ਤੇ ਨਵੇਂ ਡਿਜ਼ਾਈਨਾਂ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।